ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਬਈ? ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਇਹਦਾ ਬਾਬਿਓ ਦੇਖੋ ਬਈ, ਸਵੇਰੇ ਸਵੇਰੇ ਆਹ ਕੁਛ। ਆਪਾਂ ਇੰਨੀ ਉਮੀਦ ਨਾਲ ਉੱਠ ਗਏ ਵੀ ਕੱਲ੍ਹ ਨੂੰ ਕਬੂਤਰ ਉਡਾਵਾਂਗੇ ਨਾ, ਸਾਫ਼ ਹੋਣਗੇ ਕਬੂਤਰ। ਕਿਉਂ ਵੀ ਬਦਾਮ ਵੀ ਘੱਟ ਪਾਏ ਸੀਗੇ ਮੈਂ ਤਾਂ, ਤੇ ਪਾਏ ਵੀ ਟਾਈਮ ਨਾਲ ਹੈ। ਤੁਸੀਂ ਆਪ ਹੀ ਦੱਸ ਦਿਓ ਯਾਰ, ਜੇ ਕਬੂਤਰ ਤੰਦਰੁਸਤ ਆ ਤਾਂ ਕਮੈਂਟਾਂ 'ਚ ਕਹਿ ਦਿਓ ਵੀ ਹਾਂ ਬਈ ਤੇਰੇ ਤੰਦਰੁਸਤ ਹੈ। ਜੇ ਫਿਰ ਵੀ ਮੰਨ ਕੇ ਚੱਲੋ, ਤੁਹਾਨੂੰ ਮੈਂ ਗੱਲ ਦੱਸਦਾ, ਕੱਲ੍ਹ ਬਈ 11 ਵਜੇ ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਕਬੂਤਰਾਂ ਨੂੰ ਬਦਾਮ ਪਾਤੇ, ਸਿਰਫ 6-6 ਬਦਾਮ ਬਈ, 11 ਵਜੇ ਤੋਂ ਪਹਿਲਾਂ ਸਿਰਫ 6-6 ਓਨਲੀ। 6 ਬਦਾਮਾਂ ਦਾ ਕੀ ਮਾਇਨਾ ਹੁੰਦਾ, ਠੀਕ ਹੈ ਕਿ ਨਹੀਂ? ਤੇ 6-6 ਬਦਾਮ ਪਾਤੇ। ਤੇ ਕੁਛ ਭਰਾ ਕਹਿੰਦੇ ਸੀ ਬਈ ਕਬੂਤਰ ਬਾਹਰ ਕੱਢ ਦਿਆ ਕਰ ਰਾਤ ਨੂੰ। ਆ ਚਾਰ ਕਬੂਤਰਾਂ ਬਾਹਰ ਵੀ ਕੱਢੇਗਾ ਬਈ ਮੈਂ ਰਾਤ, ਮੈਂ ਕਿਹਾ ਕੀ ਪਤਾ ਸਾਫ਼ ਹੋ ਜਾਣ, ਨਹੀਂ ਹੋਊਗਾ। ਕੁਛ ਭਰਾ ਕਹਿੰਦਾ ਬਈ ਪਾਣੀ ਦਿਆ ਕਰ ਰਾਤ ਨੂੰ ਕਬੂਤਰਾਂ ਨੂੰ, ਇੱਕ ਨੂੰ 10 ਦੇਤਾ, ਇੱਕ ਨੂੰ 15 ਦੇਤਾ, ਇੱਕ ਨੂੰ 25 ਦੇ ਕੇ ਦੇਖ ਲਿਆ, ਉਹ ਵੀ ਨਹੀਂ ਸਾਫ਼ ਹੋਏ ਬਈ। ਆ ਪੱਖਾ ਲਾ ਰੱਖਿਆ ਹੁੰਦਾ, ਨਾਲੇ ਤਾਂ ਆਪ ਨੂੰ ਹਵਾ ਆਉਂਦੀ ਹੈ, ਨਾਲੇ ਮਗਰ ਖੁੱਡਿਆਂ ਜਾਂਦੀ ਹੈ, ਠੀਕ ਹੈ ਕਿ ਨਹੀਂ ਬਈ? ਨਾ ਬਾਹਰ ਪਾਉਣ ਵਾਲੇ ਸਾਫ਼ ਹੋਏ, ਨਾ ਪਾਣੀ ਦਿੱਤੇ ਵਾਲੇ ਸਾਫ਼ ਹੋਏ, ਤੇ ਨਾ ਜਿਨ੍ਹਾਂ ਨੂੰ ਪਾਣੀ ਨਹੀਂ ਦਿੱਤਾ ਤੇ ਜਿਹੜੇ ਅੰਦਰ ਸੀ ਉਹ ਸਾਫ਼ ਹੋਏ। ਮੈਂ ਸਾਰਾ ਕੁਝ ਕਰ ਕਰਕੇ ਦੇਖ ਲਿਆ। ਹੁਣ ਮੈਂ ਦਿਖਾਵਾਂ ਕਿਤੇ ਕਿਤੇ ਪਲਟਾ ਰੱਖਿਆ। ਲੈ, ਇੱਕ ਆਹ ਪਲਟਾਇਆ ਪਿਆ, ਠੀਕ ਹੈ, ਇਹ ਕੈਂਕਰਾਂ ਕੂਕਰਾਂ, ਇੱਕ ਆਹ ਪਲਟਾਇਆ ਪਿਆ, ਠੀਕ ਹੈ। ਕੁਛ ਉਹ ਉੱਥੇ ਪਲਟਾ ਰੱਖਿਆ, ਮੈਂ ਕੋਲ ਜੇ ਤੁਹਾਨੂੰ ਦਿਖਾਵਾਂ ਤਾਂ ਇਹ ਇੱਕ ਆਹ ਪਲਟਾਇਆ ਪਿਆ, ਇੱਕ ਆਹ ਪਲਟਾਇਆ ਪਿਆ, ਠੀਕ ਹੈ, ਇੱਕ ਆਹ ਪਲਟਾਇਆ ਪਿਆ। ਤੇ ਜਿਹੜੀ ਆ ਕਣਕ ਆ ਬਈ, ਇਹ ਪਿਛਲੇ ਦਿਨ ਵਾਲੀ ਹੈ। ਕੱਲ੍ਹ ਮਾੜੀ ਮਾੜੀ ਰਹਿ ਸੀ ਜਦੋਂ ਬਦਾਮ ਪਾਇਆ ਮੈਂ। ਤੇ ਯਾਰ ਫਿਰ ਵੀ ਕਬੂਤਰਾਂ ਨੂੰ ਬਈ ਯਾਰ ਮੰਨ ਕੇ ਚੱਲ, ਜਿਹੜੀ ਕਬੂਤਰੀ ਆਈ ਉੱਡ ਕੇ, ਉਹਨੂੰ ਪਾਣੀ ਪੂਣੀ ਲੱਗਿਆ, ਚੱਲ ਬਣੇ ਭਸਮਾਂ ਭੁਸਮਾਂ ਲੱਗੀਆਂ ਸੀਗੀਆਂ ਉਹਨੂੰ। ਉਹ ਕਬੂਤਰੀ ਨੂੰ ਵੀ ਰਾਤ 7-8 ਬਦਾਮ ਪਾਏ ਸੀਗੇ ਤੇ ਉਹ ਕਬੂਤਰੀ ਵਿਹਲੀ ਹੋਣ ਵਾਲੀ ਹੈ। ਤੇ ਜਿਨ੍ਹਾਂ ਨੂੰ ਕੱਲ੍ਹ 11 ਵਜੇ ਦੇ ਪਾਏ ਆ ਬਈ, ਉਹ ਰੱਖੀ ਪਏ ਆ ਯਾਰ। ਇਹ ਕਿਹੜੀ ਕਿਤਾਬ 'ਚ ਲਿਖਿਆ ਯਾਰ, ਹੈਂ? ਐਂ ਮਨ ਖਰਾਬ ਹੁੰਦਾ ਯਾਰ। ਮੰਨ ਕੇ ਚਲੋ ਹੁਣ ਜੀ ਐਂ ਕਰੋ, ਤੁਸੀਂ ਆਪ ਦੱਸੋ, ਇਹ ਤੰਦਰੁਸਤ ਹੈਗੇ ਆ ਤਾਂ ਡਾਗੇ, ਨਹੀਂ ਤਾਂ ਕੀ ਫਾਇਦਾ ਇਹਨਾਂ ਨੂੰ, ਹਨਾ? ਫਿਰ ਵੀ ਮੈਂ ਪਲਟ ਤੇ, ਮੈਂ ਰਿਹਾ ਨਹੀਂ ਗਿਆ, ਮੈਂ ਕੋਈ ਨਾ ਪਲਟ ਇਹਨਾਂ ਨੂੰ ਯਾਰ, ਛੱਡਾਂਗੇ, ਵੇਖੀ ਜਾਊਗੀ। ਲਓ ਬਈ ਦੇਖ ਲਓ, ਜਿਹੜਾ ਕਬੂਤਰਾਂ ਜਾਲ 'ਚ ਪਾਈਆਂ ਸੀਗੀਆਂ ਯਾਰ, ਲਗਭਗ ਬਈ A to Z ਕਬੂਤਰ ਪਲਟਾਏ ਆ, ਠੀਕ ਹੈ। ਜਿੰਨੇ ਵੀ ਕਬੂਤਰ ਉਡਾਉਣ ਵਾਲੇ ਆ, ਸਾਰੇ ਦੇ ਸਾਰੇ ਕਬੂਤਰ ਪਲਟਾਏ ਆ। ਪਲਟਾ ਕੇ ਛੱਡਾਂਗੇ, ਕੋਈ ਚੱਕਰ ਨਹੀਂ। ਬਸ ਲਾਸਟ ਉਡਾਈ ਇਹਨਾਂ ਦੀ, ਮੁੱਕਦੀ ਗੱਲ ਇਹੀ ਹੈ ਨਾ। ਕੋਈ ਉੱਡ ਗਿਆ ਵਿੱਚੋਂ ਤਾਂ ਗੇੜੇ ਬਣਾ ਦਿਆਂਗੇ, ਇੱਕ ਅੱਧੀ ਬਾਜੀ ਛੱਡ ਲਾਂਗੇ, ਨਹੀਂ ਬੰਦ ਹੈ ਕਬੂਤਰ ਯਾਰ ਆਪਣੇ। ਐਵੇਂ ਕੀ ਫਾਇਦਾ ਬਈ, ਕਿਉਂ ਸਮਝ ਨਹੀਂ ਆਉਂਦੀ। ਨਾਲ ਤਾਂ ਆਪਦਾ ਜਲੂਸ ਕੱਢਣ ਲਈ ਇਹਨਾਂ ਦਾ ਜਲੂਸ ਕੱਢਿਆ। ਹੁਣ ਜਦੋਂ ਨਹੀਂ ਉੱਡਦੇ ਹਨਾ ਵੀ, ਜਦੋਂ ਸਾਰੀ ਬਈ ਗੇਮ ਹੈਗੀ ਤੰਦਰੁਸਤੀ ਦੀ, ਐਵੇਂ ਫਿਰ ਆਪਾਂ ਧੱਕਾ ਥੋੜ੍ਹਾ ਹੀ ਕਰਨਾ ਹੁਣ ਵੀ ਨਹੀਂ ਤਾਂ ਨਹੀਂ, ਫਿਰ ਰਹਿਣ ਦਿਓ, ਕੋਈ ਚੱਕਰ ਨਹੀਂ, ਅਗਲੇ ਸੀਜ਼ਨ ਵੇਖ ਲਾਂਗੇ, ਕੀ ਫਾਇਦਾ ਉਹ ਗੱਲ 'ਚ। ਪਹਿਲੇ ਨੰਬਰ ਤੇ ਤਾਂ ਹੋ ਗਈ ਬਈ ਇਹ ਕਬੂਤਰੀ ਨਵਿਆਂ ਚੋਂ, ਹਰੀ ਗੁਲਾਬੀ ਬਗਲ ਵਾਲੀ। ਇਹਦੀਆਂ ਬਈ ਤਿੰਨ, ਪਤਾ ਨਹੀਂ ਚਾਰ ਡਾਂਗਾਂ ਤਾਂ ਸੁੱਕੀ ਦੀਆਂ ਹੋ ਗਈਆਂ। ਉੱਡ ਲਾ, ਉੱਡ ਲਾ, ਉੱਡ ਲਾ। ਲਓ ਜੀ, ਇੱਕ ਇਹ ਛੱਡ ਦਈਏ ਟੂਸੇ ਟੌਰੀ ਵਾਲੀ ਬਈ, ਇਹਨੂੰ ਵੀ ਦੇਤਾ ਪਾਣੀ, 25 ml ਪਾਣੀ ਦਿੱਤਾ। ਚੱਲ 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 ਚੱਲ।
ਹਾਂਜੀ ਮੇਰੇ ਵੀਰੋ, ਤੇ ਬਈ ਮੈਂ ਓਹਲੇ ਵਾਰ ਦੀ ਵੀਡੀਓ ਕਰਾਂ ਨਹੀਂ ਬਣਾਉਂਦਾ ਹਨਾ, ਇੱਕ ਤਾਂ ਪਹਿਲਾਂ ਹੀ ਲੇਟ ਐ, ਉੱਤੋਂ ਤੁਹਾਨੂੰ ਪਤਾ ਕਿਆ ਜਾ ਮੈਂ ਪਲਟਾ ਪਲਟੂ ਕੇ ਕਬੂਤਰ ਮੈਂ ਸਾਰੇ ਹੀ। ਤੇ ਕੇਰਾਂ ਬਈ ਪਾਣੀ ਦੇਈ ਜਾਂਦਾ ਮੈਂ, ਲਗਭਗ ਛੱਡ ਤੇ ਘੱਟੋ ਘੱਟ ਪੰਜ ਸੱਤ ਕਬੂਤਰ ਛੱਡ ਤੇ, ਤੇ ਪੰਜ ਸੱਤ ਕਬੂਤਰ ਰਹਿੰਦੇ ਆ ਬਸ। ਉਹਨੂੰ ਪਾਣੀ ਦੇ ਕੇ ਆਪਦੇ ਹਿਸਾਬ ਨਾਲ ਹਨਾ, ਇੱਕ ਦਿਮਾਗ ਤਾਂ ਮੇਰਾ ਪਹਿਲਾਂ ਹੀ ਨਹੀਂ ਕੰਮ ਕਰਦਾ, ਵੱਧ ਘੱਟ ਦੇ ਦੂੰਗਾ ਮੈਂ, ਕੀ ਫਾਇਦਾ। ਤੇ ਨਵੇਂ ਪੁਰਾਣੇ ਸਭ ਨੂੰ ਪਾਣੀ ਦੇ ਦੇ ਕੇ ਓਹਲੇ ਮਾਰੀ ਜਾਂਦਾ, ਬਾਅਦ ਚ ਦਿਖਾਊਂਗਾ ਓਹਲੇ ਮਾਰ ਕੇ ਤੁਹਾਨੂੰ। ਹਾਂਜੀ ਮੇਰੇ ਵੀਰੋ, ਲਾ ਤੇ ਓਹਲੇ ਬਈ ਸਾਰੇ ਜਾਨਵਰਾਂ ਦੇ, ਤੇ A to Z ਜਾਨਵਰ ਪਾਣੀ ਤੇ ਬਈ ਜਿੰਨੇ ਉੱਡੇ ਫਿਰਦੇ ਆ। ਇੱਕ ਮਿੰਟ ਤੁਹਾਨੂੰ ਦਿਖਾ ਦਿੰਦਾ ਮੈਂ, ਹੋ ਜਾਂਦੀ ਟੋਲੀ ਕਿਵੇਂ ਦੇਖਦੇ ਹੋਣਗੇ ਤੁਹਾਨੂੰ। ਇੱਕ ਦੀ ਭੈਣ ਦੀ ਇਹਦੀ ਦਿੱਤਾ ਤੜਕੋ ਤੜਕੀ ਬਲਾ ਰੋਂਦੀ ਮੈਂ, ਖੜ੍ਹ ਜੋ ਯਾਰ, ਆ ਗਏ ਬਈ ਇੱਕ ਦੋ, ਇੱਕ ਮਿੰਟ ਖੜ੍ਹ ਜੋ, ਦੇਖ ਲਓ ਆ ਗਏ ਕਾਫੀ ਕਬੂਤਰ, ਪਤਾ ਨਹੀਂ ਕਿੰਨੇ ਛੱਡਿਆ ਯਾਰ, ਬਾਕੀ ਜਿੰਨੇ ਵੀ ਛੱਡਿਆ ਗੱਲ ਮੁੱਕੀ ਹਨਾ, ਸਭ ਪਾਣੀ ਤੇ ਹੈ। ਇੱਕ ਮਿੰਟ ਤੁਹਾਨੂੰ ਗਿਣ ਕੇ ਦੱਸ ਦੇਣਾ ਮੈਂ ਕਿੰਨੇ ਕਬੂਤਰ ਆ ਇਹ। ਇਹ ਹੋਣਗੇ ਮੇਰੇ ਹਿਸਾਬ ਨਾਲ 10-12 ਕਬੂਤਰ ਹੋਣਗੇ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਬਸ ਬਹੁਤ ਹੈ ਯਾਰ, ਵਾਧੂ ਆ ਸਾਰੇ, ਆਪਣੇ ਹੀ ਫਿਰਦੇ ਕੁੱਲ ਮਿਲਾ ਕੇ, ਠੀਕ ਹੈ। ਤੇ ਜਿਵੇਂ ਜਿਵੇਂ ਆ ਕੇ ਬੈਠੇ ਉਵੇਂ ਉਵੇਂ ਤੁਹਾਨੂੰ ਦਿਖਾ ਦਿਆਂਗੇ। ਤੇ ਸਭ ਪਾਣੀ ਤੇ ਹੈ, ਕੁਛ ਪਹਿਲੇ ਪਾਣੀਆਂ ਤੇ, ਕੁਛ ਦੂਜੇ ਤੇ, ਕੁਛ ਤੀਜੇ ਤੇ, ਕੁਛ ਚੌਥੇ ਤੇ, ਠੀਕ ਹੈ। ਤੇ ਬਸ ਆਹ ਕਬੂਤਰੀ ਯਾਰ ਕਰਦੇ ਆ ਰਿਆ ਸਾਂਭਣ ਦੀ ਬਈ, ਇਹਨੂੰ ਕੱਲ੍ਹ ਨੂੰ ਛੱਡਣੀ ਆ ਬਾਜੀ ਤੇ ਲੈ ਕੇ ਹਨਾ ਬਾਬੇ ਦਾ ਨਾਂ ਤੇ ਪਾਉਣੇ ਆ ਹੱਥ ਇਹਨੂੰ। ਕੋਈ ਜ਼ਿਆਦਾ ਐਕਸਪੈਰੀਮੈਂਟ ਕੋਈ ਡਾਕਟਰ ਨਹੀਂ ਕਰਦੇ, ਜਮਾਂ ਨਾਰਮਲ ਸਾਂਭਾਂਗੇ। ਹਾਂਜੀ ਮੇਰੇ ਵੀਰੋ, ਆ ਅੱਗੇ ਬਈ ਇੱਧਰ ਘਰੇ ਗਏ ਸੀ ਚਾਹ ਚੂਹ ਪੀਣ ਮਾੜੀ ਮੋਟੀ, ਉਹ ਹੈ ਨਹੀਂ ਸੀਗੀ ਤੇ ਮੁੜ ਆਏ ਵਾਪਸੀ ਆਪਾਂ, ਕਿਉਂਕਿ ਵੈਸੇ ਨਾਰਮਲੀ ਪੀਂਦੇ ਨੇ ਆਪਾਂ ਚਾਹ, ਬਹੁਤ ਟਾਈਮ ਹੋ ਗਿਆ ਛੱਡ ਰੱਖੀ ਆ। ਅੱਜ ਥੋੜ੍ਹਾ ਜਿਹਾ ਮੈਂ ਜੀ ਜਿਹਾ ਕੀਤਾ ਸੀਗਾ ਤੇ ਚਲੋ ਕੋਈ ਨਾ, ਉਹ ਤਾਂ ਛੱਡੋ। ਤੇ ਆਹ ਕਬੂਤਰੀ ਸਾਂਭੀ ਜਾਂਦੇ ਆ ਬਈ, ਦੇਖਣ 'ਚ ਤਾਂ ਲੱਗਦੀ ਆ ਹੋਰ ਹੀ ਇਹ ਜੱਬਲ ਜੀ ਹਨਾ, ਵੀ ਵਿੰਗੀ ਜੀ ਆ, ਉੱਡਣੀ ਨੀ ਗੀ, ਮਤਲਬ ਆਪਣੇ ਘਰੋਂ ਨਹੀਂ, ਇਹ ਗੋਸ਼ੇ ਦੀ ਕਬੂਤਰੀ ਹੈ। ਤੇ ਇਹ ਆਪਾਂ ਕੱਲ੍ਹ ਵਾਲੀ ਬਾਜੀ ਵਾਸਤੇ ਸਾਂਭਣੀ, 18 ਦੀ ਐਂਟਰੀ ਸੀਗੀ ਆਪਣੀ, ਤਾਂ ਕਰਕੇ। ਤੇ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਨਾ ਵੀ ਕਿਤੇ ਤੁਸੀਂ ਆਖੋਗੇ ਨਾ ਤੜਕੋ ਤੜਕੀ ਐਵੇਂ ਹੀ ਰੋਣ ਲੱਗ ਜਾਂਦਾ ਹੈਗਾ। ਤੇ ਭਰਾਵਾ ਨਾ ਇੱਕ ਬੰਦੇ ਕਾਪੀ ਪੈਨ ਚੱਕ ਲਓ, ਠੀਕ ਹੈ ਕਿ ਨਹੀਂ? ਜਿਹੜੇ ਜਿਹੜੇ ਨੇ ਮੰਨ ਕੇ ਚੱਲ ਵੀ ਉਹ ਕਰਨਾ ਹੈਗਾ, ਠੀਕ ਹੈ। ਕੀ ਕੀ ਕੁਛ ਨਹੀਂ ਕਰਕੇ ਦੇਖ ਲਿਆ ਕਬੂਤਰਾਂ ਪਿੱਛੇ, ਸਾਰਾ ਕੁਛ ਕਰਕੇ ਵੇਖ ਲਿਆ, ਠੀਕ ਹੈ। ਪਹਿਲਾਂ ਮੈਂ ਦੂਜੇ ਦਿੰਦਾ ਸੀ ਆਪਣੇ ਲਿਵਰ ਟੌਨਿਕ ਵਗੈਰਾ, ਇਹ ਵੀ ਦੇ ਦੇ ਵੇਖ ਲਏ, ਇਹ ਵੀ ਛੱਡ ਤੇ। ਜਲਾਬ ਬਣਾ ਲਿਆ ਬਾਈ, ਠੀਕ ਹੈ, ਤ੍ਰਿਪਲੇ ਦਾ, ਉਹ ਵੀ ਦੇ ਕੇ ਦੇਖ ਲਿਆ। ਜਵੈਣ ਸੀ, ਉਹ ਵੀ ਲਾ ਕੇ ਦੇਖ ਲਈ। ਇੱਕ ਹੋਰ ਜੁਲਾਬ ਸੀਗਾ ਆਪਣੇ ਕੋਲੇ, ਵਧੀਆ ਸਮਾਨ ਪਾਇਆ ਵਿੱਚ, ਸੌਂਫ ਸੂਫ ਤੇ ਚੰਗੀਆਂ ਚੀਜ਼ਾਂ, ਮਲੱਠੀ ਮਲੁੱਠੀ ਹੈ ਨਾ, ਉਹ ਵੀ ਦੇ ਕੇ ਦੇਖ ਲਿਆ ਬਈ ਮੈਂ, ਠੀਕ ਹੈ। ਫਿਰ ਕਿਸੇ ਨੇ ਆਹ ਦੱਸਿਆ ਬਈ ਚਾਰੋਂ ਅਰਕ, ਇਹ ਵੀ ਦੇ ਦੂ ਕੇ ਵੇਖ ਲਏ ਮੈਂ ਤਾਂ, ਠੀਕ ਹੈ ਕਿ ਨਹੀਂ? ਇਹ ਵੀ ਗੱਲ ਫਿਰ ਵੀ ਇੱਕ ਭਰਾ ਕਹਿੰਦਾ ਵੀ ਬਦਾਮ ਘਟਾ ਦੇ, ਬਦਾਮ ਵੀ ਘਟਾ ਕੇ ਵੇਖ ਲਏ ਆਪਾਂ। ਸਿਰਫ ਛੇ ਬਦਾਮ, ਤੁਸੀਂ ਐਂ ਕਰੋ, 11 ਤੋਂ ਨਾ ਘੰਟੇ ਗਿਣ ਲਓ, 11 ਤੋਂ ਅਗਲੇ ਦਿਨ ਦੇ 7 ਵਜੇ ਤੱਕ 20 ਘੰਟੇ ਹੁੰਦੇ ਆ, ਤੇ ਜੇ 20 ਘੰਟਿਆਂ 'ਚ ਕਬੂਤਰ ਛੇ ਬਦਾਮ ਨਾਲ ਖਿੱਚੂਗਾ ਤਾਂ ਉਹ ਕਿੱਥੇ ਵਿੱਥ ਪਾ ਦੂਗਾ। ਹੁਣ ਤੰਦਰੁਸਤ ਕਬੂਤਰ ਦੀ ਗੱਲ ਤੁਹਾਨੂੰ ਮੈਂ ਦੱਸਦਾ, ਆਹ ਕਬੂਤਰੀ ਹੈ ਜਿਹੜੀ ਅੱਜ ਆਪਾਂ ਸਾਂਭੀ ਜਾਂਦੇ ਆ। ਇਹ ਕਬੂਤਰੀ ਨੂੰ ਵੀ ਕੱਲ੍ਹ ਮੈਂ ਦਿੱਤੇ ਸੀ ਖਣੀ ਤਾਂ 10, ਖਣੀ ਅੱਠ ਬਦਾਮ, ਆਪਣਿਆਂ ਨਾਲ ਤਾਂ ਚਾਰ ਬਦਾਮ ਵੱਧ ਸੀ ਆਹ ਕਬੂਤਰੀ ਨੂੰ। ਤੇ ਸਾਰੇ ਕਬੂਤਰ ਨੂੰ ਖਵਾ ਕੇ ਆਪਣਿਆਂ ਨੂੰ, ਉਦੋਂ ਬਾਅਦ ਇਹਨੂੰ ਧਰੇ ਸੀ ਬਈ ਆਪਾਂ ਕਬੂਤਰ ਨੂੰ ਸਾਰਿਆਂ ਤੋਂ ਲਾਸਟ ਤੇ, ਠੀਕ ਹੈ। ਦੇਖ ਲਓ, ਹੋਰ ਇਹਨੇ ਵੇਖਣ 'ਚ ਵੀ ਵਿੰਗੀ ਜੀ ਲੱਗਦੀ ਹੈ, ਸੜੀ ਜੀ। ਤੜਕੇ ਨੂੰ ਸਾਫ਼ ਬੈਠੀ ਸੀ ਬਈ ਜਮਾਂ ਇਹ ਕਬੂਤਰੀ। 10ਾਂ ਵਾਲੀ ਸਾਫ਼ ਬੈਠੀ ਸੀ, ਗੋਸ਼ੇ ਵਾਲੀ ਆਪਣੇ ਛੀਆਂ ਛੀਆਂ ਵਾਲੇ ਅੰਦਰੋਂ ਆ ਇੰਨੇ ਇੰਨੇ ਕੱਢਤੇ ਮੈਂ ਉੱਠਣ ਸਾਰ ਹੀ।
ਪਲਟ ਪਲਟ ਢੇਰ ਲਾਤਾ, ਸਾਰਾ ਘਰ ਭਰਤਾ ਪਲਟ ਪਲਟ ਬਈ। ਜਿੱਥੇ ਦੇਖੋਗੇ ਪਲਟਿਆ, ਜਿੱਥੇ ਦੇਖੋਗੇ ਪਲਟਿਆ, ਜਿੱਥੇ ਦੇਖੋਗੇ। ਮੈਨੂੰ ਲੱਗਦਾ ਆਪਾਂ ਜੇ 100 ਬਦਾਮ ਦਿੰਦੇ ਆ ਨਾ ਕਬੂਤਰਾਂ ਨੂੰ, 100ਆਂ ਚੋਂ 20 ਬਦਾਮ ਤਾਂ ਪਲਟ ਕੇ ਕੱਢ ਹੀ ਦਿੰਦੇ ਅਗਲੇ ਦਿਨ ਆਪਾਂ ਸਾਰਿਆਂ ਦੇ ਮਿਲਾ ਕੇ ਕਹਿਣਾ ਮੈਂ, ਠੀਕ ਹੈ। ਕਬੂਤਰ ਬਾਹਰ ਪਿੰਜਰਿਆਂ 'ਚ ਪਾ ਕੇ ਵੇਖ ਲਏ, ਖੁੱਡਿਆਂ ਨੂੰ ਪੱਖਾ ਲਾ ਕੇ ਦੇਖ ਲਿਆ। ਇੱਕ ਪਤਾ ਨਹੀਂ ਕਿਹੜਾ ਘੂਸਾ ਜਿਹਾ ਕਹਿੰਦਾ ਕਿ ਖੁੱਡੇ ਸਾਫ਼ ਕਰ ਦੇ, ਠੀਕ ਹੈ ਕਿ ਨਹੀਂ ਬਈ? ਖੁੱਡੇ ਵੀ ਸਾਫ਼ ਕਰਤੇ, ਠੀਕ ਹੈ ਕਿ ਨਹੀਂ? ਮੈਂ ਚੱਲ ਖੁੱਡੇ ਵੀ ਸਾਫ਼ ਕਰ ਦਿੰਦੇ ਆ, ਪਾਣੀ ਵੀ ਬਦਲ ਬਦਲ ਪਾ ਕੇ ਦੇ, ਸਾਰਾ ਕੁਛ ਸਭ A to Z ਆਪਣੇ ਹੱਥ ਖੜੇ ਆ। ਮੁੱਕਦੀ ਗੱਲ ਇਹੀ ਹੈ, ਠੀਕ ਹੈ ਕਿ ਨਹੀਂ? ਇਹ ਨਹੀਂ ਤੰਦਰੁਸਤ ਹੁੰਦੇ, ਉੱਤੋਂ ਆਪਣਾ ਹੀ ਮਨ ਖਰਾਬ ਹੁੰਦਾ। ਏਦੂੰ ਚੰਗਾ ਲਾਸਟ ਡਾਈ ਲੈ ਕੇ ਬੰਦ ਕਰ ਦਈਏ। ਮੁੱਕਦੀ ਗੱਲ ਇੱਥੇ ਹੀ ਹੈ। ਸਹਿਮਤ ਹੋ ਬਾਬੇ ਮੇਰੀ ਗੱਲ ਨਾਲ? ਜੇ ਹਜੇ ਵੀ ਤੁਸੀਂ ਕਹਿੰਦੇ ਹੋ ਵੀ ਤੇਰੇ 'ਚ ਕੋਈ ਕਮੀ ਹੈ, ਕਬੂਤਰ ਤੇਰੇ ਤੰਦਰੁਸਤ ਹੈ, ਤਾਂ ਮੈਨੂੰ ਤੁਸੀਂ ਦੱਸ ਦਿਓ ਕਮੈਂਟਾਂ 'ਚ ਵੀ ਜੇ ਹਜੇ ਵੀ ਮੇਰੇ 'ਚ ਕੋਈ ਕਮੀ ਰਹੇਗੀ, ਕਬੂਤਰ ਤੰਦਰੁਸਤ ਆ। ਹਾਂ, ਲੱਸੀ ਦੇ ਕੇ ਵੇਖ ਲਈ, ਦਹੀਂ ਦੇ ਕੇ ਦੇਖ ਲਈ, ਮੈਂ ਆਖਿਆ ਯਾਰ ਜਿਹੜੀਆਂ ਜਿਹੜੀਆਂ ਚੀਜ਼ਾਂ ਸਭ ਚੀਜ਼ ਕਰ ਕਰ ਦੇਖ ਲਈਆਂ, ਸਾਰੀਆਂ ਚੀਜ਼ਾਂ ਦੀਆਂ ਮਾਤਰਾ ਵਧਾ ਘਟਾ ਕੇ ਵੇਖ ਲਈਆਂ, ਟਾਈਮ ਬਦਲ ਕੇ ਦੇਖ ਲਿਆ, ਮੰਨ ਕੇ ਚੱਲ ਯਾਰ ਐਨ ਜਿੰਨੀਆਂ ਵੀ ਪੋਸੀਬਿਲਿਟੀਜ਼ ਆ ਸਭ। ਇੱਕ ਸੱਚ ਆਹ ਬੀ ਲਿਆਂਦੇ ਸੀ ਹਨਾ, ਇੱਕ ਹੋਰ ਚੀਜ਼ ਦੱਸ ਦਿੰਦਾ ਮੈਂ, ਚਲ ਆਪਣੇ ਤਾਂ ਕੰਮ ਨਹੀਂ ਆਉਂਦੀ ਗੀ। ਆਹ ਹੁੰਦੇ ਆ ਕਾਸ਼ਨੀ ਦੇ ਬੀ, ਇਹ ਵੀ ਠੰਡੇ ਹੁੰਦੇ ਆ। ਜਿੱਦਣ ਕਬੂਤਰ ਉੱਡ ਕੇ ਆਉਂਦੇ ਆ, ਉਦਣ ਇਹ ਭਿਉਂ ਕੇ ਦਿੰਦਾ ਹੁੰਦਾ। ਮੈਂ ਕਿਹਾ ਵੀ ਕਬੂਤਰਾਂ ਦੀ ਗਰਮੀ ਗੁਰਮੀ ਨਿਕਲ ਜੇ, ਰਿਹਾਇਸ਼ ਸਾਫ਼ ਹੋ ਜੇ। ਇਹਨੇ ਵੀ ਕੁਝ ਨਹੀਂ ਕੀਤਾ ਬਈ ਯਾਰ, ਆਪਾਂ ਤਾਂ ਸਾਰਾ ਮੱਥਾ ਮਾਰ ਲਿਆ ਤੁਹਾਡੇ ਸਾਹਮਣੇ ਯਾਰ, ਠੀਕ ਹੈ ਕਿ ਨਹੀਂ? ਹੁਣ ਆਹ ਕਬੂਤਰੀ ਸਾਂਭ ਕੇ ਦੇਖਦੇ ਆ, ਬਾਬਾ ਕਰੇ ਕਿਰਪਾ, ਠੀਕ ਆ, ਇਹਦੇ ਤੇ ਪੈਸੇ ਲਾਵਾਂਗੇ ਆਪਾਂ, ਛੱਡਾਂਗੇ। ਤੇ ਆਪਣਾ ਤਾਂ ਤੁਹਾਨੂੰ ਪਤਾ ਵੀ ਹੈ ਨਹੀਂ ਕੋਈ ਕੰਮ ਦਾ। ਤੇ ਜੇ ਇਹ ਵੀ ਨਾ ਸੰਭੀ, ਬਸ ਇਹ ਵੀ ਉਹਨੂੰ ਮੋੜ ਕੇ ਉਹਦੀ ਬੰਦ, ਕਹਾਣੀ ਖਤਮ ਬਾਬਿਓ ਬਸ। ਇਹ ਤੋਂ ਬਾਅਦ ਫਿਰ ਆਪਾਂ ਉਹਦੇ ਖੁੱਡੇ ਖਾਡੇ ਪਾ ਲਾਂਗੇ, ਠੀਕ ਹੈ। ਖੁੱਡਿਆਂ 'ਚ ਸਪਰੇਅ ਵਗੈਰਾ ਮਾਰ ਕੇ ਸਾਰੇ ਨਵੇਂ ਸਿਰੋਂ ਕਬੂਤਰ ਤਿਆਰ ਕਰ ਲਾਂਗੇ ਆਪਣੇ। ਇਹਨਾਂ 'ਤੇ ਤਾਂ ਮੈਨੂੰ ਪਤਾ ਵੀ ਇਹ ਨਹੀਂ ਪੂਰੀ ਪਾਉਂਦੇ। ਖੁੱਡੇ ਪਾਉਣੇ ਇਧਰ ਨਾਲ ਨੂੰ ਕਰਕੇ, ਤਿੰਨ ਜਾਂ ਦੋ ਖੁੱਡੇ ਹੋਰ ਪਾਉਣੇ ਆ, ਵੱਡੀਆਂ ਜਾਲੀਆਂ, ਮਤਲਬ A to Z। ਜੇ ਆਹ ਖੁੱਡਿਆਂ 'ਚ ਵੀ ਕੋਈ ਕਮੀ ਰਹਿੰਦੀ ਆ ਹਜੇ, ਉਹ ਖੁੱਡਿਆਂ 'ਚ ਸਾਰੀਆਂ ਕਮੀਆਂ ਪੂਰੀਆਂ ਕਰ ਦਿਆਂਗੇ ਆਪਾਂ। ਤਿੰਨ ਕਬੂਤਰ ਆ ਕੇ ਬੈਠ ਗਏ ਬਈ। ਸਭ ਤੋਂ ਪਹਿਲਾਂ ਬੈਠਾ ਰੱਤਾ 9:54 ਮਿੰਟਾਂ ਤੇ, ਖੱਬੀ ਗੁਲਾਬੀ ਬਗਲ ਵਾਲਾ। ਫੇਰ ਆ ਗਿਆ ਟੂਸੇ ਫੂੰਜੇ ਵਾਲਾ 9:57 ਮਿੰਟਾਂ ਤੇ। ਉਦੂੰ ਬਾਅਦ ਆ ਗਿਆ ਜੀ ਗੁਲਾਬੀ ਟੌਰੀ ਵਾਲਾ 10:02 ਮਿੰਟਾਂ ਤੇ। ਤੇ ਇੱਕ ਕਬੂਤਰੀ ਹੋਰ ਬੈਠ ਗਈ ਸੀ ਬਈ ਆਪਣੀ ਗੁਲਾਬੀ ਕੱਛਾਂ ਵਾਲੀ, ਦੋਵੇਂ ਗੁਲਾਬੀ ਕੱਛਾਂ। ਇਹ ਬਹਿ ਗਈ ਆ ਕੇ 10:06 ਮਿੰਟਾਂ ਤੇ, ਠੀਕ ਹੈ। ਤੇ ਸਾਂਭਣ ਵਾਲੀ ਕਬੂਤਰੀ ਵੀ ਦੇਖ ਲਓ ਬਈ ਆਪਣੀ, ਖਿੱਚੀ ਆਉਂਦੀ ਹੈ ਕੰਮ। ਇਹ ਮੈਨੂੰ ਲੱਗਦਾ ਇਹਦੀਆਂ ਆਹ ਬਿੱਠਾਂ ਇਹਦੀਆਂ ਕਿ ਹਰੀਆਂ ਆਹ ਬਿੱਠਾਂ ਇਹਦੀਆਂ ਲੱਗਦੀਆਂ ਬਈ ਮੈਨੂੰ, ਠੀਕ ਹੈ ਕਿ ਨਹੀਂ? ਕੱਲ੍ਹ ਤੱਕ ਇਹ ਵੀ ਪੀਲੀਆਂ ਤੇ ਸੀਗੀ, ਅੱਜ ਇਹ ਵੀ ਹਰੀਆਂ ਤੇ ਹੋ ਗਈ। ਆ ਦੇਖੋ, ਇਹਨੂੰ ਲੱਗ ਗਿਆ ਨਾ ਪਤਾ ਵੀ ਮੈਨੂੰ ਸਾਂਭਣਾ ਹੈਗਾ ਤੇ ਮੌਕੇ ਤੇ ਖਰਾਬ ਹੋਵਾਂ ਮੈਂ ਛੇਤੀ ਛੇਤੀ। ਤੇ ਇੱਕ ਗੱਲ ਹੋਰ ਯਾਰ ਬਾਬੇ, ਹੁਣ ਵੀ ਕਬੂਤਰਾਂ ਦੀ ਤੰਦਰੁਸਤੀ ਦਾ ਜ਼ਿਆਦਾਤਰ ਪਤਾ ਤਾਂ ਬਿੱਠਾਂ ਤੋਂ ਹੀ ਲੱਗਦਾ ਵੀ ਕੀ ਹਿਸਾਬ ਕਿਤਾਬ ਹੈ, ਕਬੂਤਰ ਨੂੰ ਹੋਇਆ ਕੀ ਹੈ। ਕਬੂਤਰ ਯਾਰ ਪਤਾ ਹੀ ਨਹੀਂ ਕੀ ਗੱਲ ਹੈ, ਮਤਲਬ ਜੇ ਹੁਣ ਪੀਲੀਆਂ ਬਿੱਠਾਂ ਮਾਰੀ ਜਾਂਦਾ ਨਾ ਕਬੂਤਰ, ਇੱਥੇ ਪਿੰਜਰੇ 'ਚ ਬੈਠੇ ਆ, ਤੇ ਜਦੋਂ ਮੈਂ ਪਾਣੀ ਪੂਣੀ ਖੁਚਾ ਤਾ, ਜਮਾਂ ਬਦਾਮ ਪਾ ਤੇ, ਘੰਟੇ ਬਾਅਦ ਪੀਲੀਆਂ ਬਿੱਠਾਂ ਮਾਰਨ ਲੱਗ ਜਾਣਗੇ ਨਾਲ ਦੀ ਨਾਲ।
ਤੇ ਜਦੋਂ ਮੈਂ ਚੱਕ ਕੇ ਖੁੱਡੇ ਛੱਡਤੇ ਤੇ ਫੇਰ ਘੰਟੇ ਬਾਅਦ ਵੇਖੂੰਗਾ, ਉਹੀ ਕਬੂਤਰ ਹਰੀਆਂ ਪਿੱਠਾਂ ਮਾਰਨ ਲੱਗ ਜਾਂਦੇ ਆ। ਫੇਰ ਐਂ ਨਹੀਂ ਪਤਾ ਵੀ ਖੁੱਡੇ 'ਚ ਪੀਲੀਆਂ ਮਾਰੀ ਜਾਣ, ਜਦੋਂ ਇੱਥੇ ਲਿਆ ਕੇ ਛੱਡਦੇ ਆ ਪਿੰਜਰੇ, ਜਦੋਂ ਹਰੀਆਂ ਮਾਰਨ ਲੱਗ ਜਾਂਦੇ ਆ। ਕਿ ਯਾਰ ਸਮਝੋ ਤੱਕੋਂ ਬਾਹਰ ਹੋਇਆ ਪਿਆ ਕੰਮ ਯਾਰ। ਬਾਕੀ ਕਬੂਤਰ ਜ਼ੋਰ ਜਾ ਮਾਰੀ ਜਾਂਦੇ ਨਾ, ਤੁਹਾਨੂੰ ਸਹੀ ਦੱਸਾਂ ਤਾਂ ਹੈ ਪਾਣੀ ਵਾਲੇ ਭੂਆਂ ਦੀ, ਪਰ ਟੈਂਪਰੇਚਰ ਅੱਜ ਹੈਗਾ 45 ਡਿਗਰੀ ਤੇ ਟਾਈਮ ਹੋ ਗਿਆ 10 ਵੱਜ ਕੇ 20 ਮਿੰਟ। ਬਸ ਬਾਹਲੇ ਵਜਾਉਂਦੇ ਨਹੀਂ ਆਪਣੇ, ਬਹਿ ਜਾਣਗੇ। ਵੱਡੀ ਉਮੀਦ ਆ 11:30, 12 ਤੋਂ 11:30, 12 ਵਜੇ ਨੂੰ ਸਭ ਮੂਧੇ ਹੋ ਜਾਣਗੇ। ਬਾਕੀ ਛਤਰੀਆਂ ਉੱਚੀਆਂ ਲਾਉਣਾ ਕਰਕੇ ਹਨਾ, ਕਿਸੇ ਜਾਨਵਰ ਦਾ ਜ਼ੋਰ ਨਹੀਂ ਲੱਗਣ ਦੇਣਾ। ਬਸ ਮੁੜ ਕੇ ਕੀ ਫਾਇਦਾ ਐਵੇਂ ਯਾਰ, 2 ਦਿਨ ਉਹਨਾਂ ਦਾ ਜ਼ੋਰ ਲਾਉਂਦੇ ਨਹੀਂ, ਉਦੋਂ ਬਾਅਦ 2-3 ਦਿਨ ਮੱਥਾ ਭਕਾਈ ਮਾਰ ਦਿੰਦੇ ਇਹਨਾਂ ਦੇ ਆਪਾਂ। ਲਓ ਜੀ, ਇੱਕ ਕਬੂਤਰੀ ਹੋਰ ਆ ਕੇ ਬੈਠ ਗਈ ਆਪਣੀ। ਬੈਠੀ ਨਹੀਂ, ਇਹ ਤਾਂ ਤੁਹਾਨੂੰ ਪਤਾ ਅੰਦਰ ਹੀ ਵੜਦੀ ਹੁੰਦੀ ਹੈ ਫਿਰ। ਇਹ ਹੈਗੀ ਦੋਵੇਂ ਗੁਲਾਬੀ ਕਾਂਤਰਾਂ ਵਾਲੀ। ਚਲੋ ਚੰਗਾ ਹੋਇਆ ਵੀ ਪੱਖੇ ਪੁੱਖੇ 'ਚ ਨਹੀਂ ਵੱਜੀ ਹਨਾ, ਪੱਖਾ ਚੱਲੀ ਜਾਂਦਾ ਸੀ। ਮੈਂ ਰੋਟੀ ਖਾਣ ਗਿਆ ਸੀ, ਲਗਭਗ 10 ਵੱਜ ਕੇ 35 ਕੁ ਮਿੰਟਾਂ ਤੇ ਜਾਂ 40 ਕੁ ਮਿੰਟਾਂ ਤੇ ਬਹਿ ਗਈ ਹੋਣੀ ਹੈ ਇਹ। ਪਾਣੀ ਨਿਕਲਿਆ ਯਾਰ ਬਾਬੇ ਉਹ ਕਬੂਤਰੀ ਅੰਦਰੋਂ, ਤੇ ਹੁਣ ਸਮਝੋਂ ਬਾਹਰ ਹੋਈ ਗੱਲ ਵੀ ਪਾਣੀ ਕਿਤੋਂ ਇੱਥੋਂ ਪੀਤਾ ਇਹਨੇ ਹਨਾ। ਜਿਵੇਂ ਮੰਨ ਕੇ ਚੱਲ ਆਹ ਕੌਲੀ 'ਚ ਪਿਆ ਸੀ ਇੱਕ, ਇੱਥੇ ਆਹ ਕੌਲੀ 'ਚ ਪਿਆ ਪਾਣੀ, ਤੇ ਹੋਰ ਵੀ ਇੱਕ ਪਾਣੀ ਹਨਾ ਕਾਫੀ ਤਾਂ, ਜਿਵੇਂ ਆਹ ਬਾਲਟੀ 'ਚ ਪਿਆ, ਆਹ ਗਲਾਸ 'ਚ ਪਿਆ ਇੱਧਰ ਪਾਣੀ। ਤੇ ਕਿ ਪਾਣੀ ਰੱਖ ਕੇ ਬੈਠੀ ਐ ਕਿ ਪਾਣੀ ਆਏਂ ਨਹੀਂ ਪਤਾ ਵੀ ਅੰਦਰ ਵੜ ਕੇ ਆ ਕੇ ਪੀਤਾ ਹਨਾ। ਪਾਣੀ ਤਾਂ ਸਾਫ਼ ਹੈ ਮੰਨ ਕੇ ਚੱਲ। ਤੇ ਨਿਕਲਿਆ ਯਾਰ ਘੱਟੋ ਘੱਟ 4 ml ਪਾਣੀ ਹੋਣਾ ਯਾਰ, ਨਾ ਭਲਾ ਤਾਂ ਯਾਰ। ਬਸ ਸਮਝੋਂ ਬਾਹਰ ਹੋਈ ਗੱਲ ਯਾਰ। ਮੈਂ 2 ਮਿੰਟ ਰੋਟੀ ਖਾਣ ਜਾ ਵੜਿਆ ਹਨਾ। ਇੱਕ ਹੋਰ ਕਬੂਤਰੀ ਬੈਠ ਗਈ ਬਈ ਆ ਕੇ, ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, 10 ਵੱਜ ਕੇ 46 ਮਿੰਟਾਂ ਤੇ। ਇਹ ਛਤਰੀ ਤੇ ਆਈ ਆ, ਮਤਲਬ ਮੈਂ ਲਾਹੁਣ ਲੱਗਿਆ ਤੇ ਖੁੱਡੇ 'ਚ ਨਹੀਂ ਵੜੀ, ਸਿੱਧੀ ਅੰਦਰ ਹੀ ਵੜ ਗਈ ਆ ਕੇ। ਤੇ ਸ਼ਾਹ ਖਾ ਮੰਨ ਕੇ ਚੱਲੇ ਤਾਂ ਬਹੁਤ ਟਾਈਮ ਦਾ ਬੈਠਾ, ਪਰ ਤੜਿਆ ਹੋਣਾ ਇਹ। ਤੇ ਇੱਕ ਬਈ ਖੈਰ ਹਰੀ ਗੁਲਾਬੀ ਬਗਲ ਵਾਲੀ ਕਬੂਤਰੀ ਸੋਹਣੀ ਫਿਰਦੀ ਆ ਅੱਜ। ਉਹਦਾ ਪਹਿਲਾ ਪਾਣੀ ਸੀਗਾ ਤੇ ਮੈਨੂੰ ਲੱਗਦਾ ਉਹਨੂੰ ਚੌਥੀ ਡਾਈ ਪਾਣੀ ਚਕਾ ਸੀ ਅੱਜ। ਉਹਦੀ ਚੌਥੀ ਡਾਈ ਸੀ ਤੇ ਪਹਿਲਾ ਪਾਣੀ ਸੀ, 6 ml ਉਹ ਹੋ ਜਾਂਦੀ, ਮਤਲਬ ਬੜੀ ਵਧੀਆ ਫਿਰਦੀ ਆ ਹਨਾ, ਉਹ ਤਾਂ ਹੋ ਜਾਂਦੀ। ਤੇ ਦੋ ਕਬੂਤਰ ਹੋਰ ਆ ਕੇ ਬੈਠ ਗਏ। ਇੱਕ ਤਾਂ ਬਾਈ ਕੱਲੇ ਗੁਲਾਬੀ ਫੁੰਝੇ ਵਾਲਾ, ਇੱਕ ਬਾਈ ਗੁਲਾਬੀ ਘੰਡ ਹਰੀ ਕਾਂਤ। ਭਾਈ ਸਾਹਿਬ, ਇੱਕ ਮਿੰਟ, ਚੱਲ ਪਾ ਭਾਈ। 9 ਵੱਜ ਕੇ 49 ਮਿੰਟਸ, 9:49 ਤੇ ਗੁਲਾਬੀ ਫੁੰਝਾ ਹਰਾ ਟੂਸਾ ਵੀ ਆ ਗਈ ਜੀ। ਇਹ ਆ ਕੇ ਬਹਿ ਗਈ ਲਗਭਗ 11 ਵਜੇ, 11 ਵਜੇ ਚ 1 ਮਿੰਟ ਰਹਿੰਦਾ ਹੈਗਾ। ਬਾਈ ਤਿੰਨ ਕਬੂਤਰ ਸਹੀ ਰਹਿ ਗਏ, ਟੂਸਾ ਟੋਰੀ, ਹਰਾ ਗੁਲਾਬੀ ਟੂਸਾ, ਹਰੀ ਗੁਲਾਬੀ ਬਗਲ। ਬਾਹਰ ਟੂਸੇ ਟੋਰੀ ਬੈਠੀ ਜਾਂਦੀ ਹੈ, ਨਹੀਂ ਬੈਠ ਹੀ ਜਾਣ ਦਿਓ। ਆ ਗਈ, ਆ ਗਈ, ਆ ਗਈ ਖੰਡ, ਇਹ ਵੀ ਆ ਗਈ, ਆ ਗਈ, ਆ ਗਈ, ਆ ਗਈ। ਓਵਰ ਜੀ ਕਿਵੇਂ ਹੋਈ ਪਈ ਇਹ? ਆ ਗਈ, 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 ਆ ਗਈ। ਓਕੇ ਬਈ, ਇਹ ਵੀ ਆ ਗਈ। ਓਨਲੀ ਇੱਕ ਕਬੂਤਰ ਰਹਿ ਗਿਆ ਜੀ, ਹਰੇ ਗੁਲਾਬੀ ਟੂਸੇ ਵਾਲਾ। ਟਾਈਮ ਹੋ ਗਿਆ 11:37, ਅੱਧਾ ਘੰਟਾ ਹੋ ਗਿਆ ਵੀ ਵੱਧ ਉੱਡਿਆ ਫਿਰਦਾ ਦੂਜਿਆਂ ਨਾਲੋਂ। ਦੂਜੇ ਅੱਧਾ ਘੰਟਾ ਪਹਿਲਾਂ ਬਹਿ ਗਏ ਸੀ।
ਤੇ ਇਹ ਕਬੂਤਰੀ ਵੀ ਬਹੁਤ ਉੱਡੀ ਆ ਬਾਬੇ ਅੱਜ ਬਈ। ਪਹਿਲੀ ਡਾਈ ਸੀ ਪਾਣੀ ਦੀ, ਐਨ ਮੱਚ ਕੇ ਬੈਠੇ ਕਬੂਤਰੀ ਅੱਜ ਵੀ। 5 ਖਣੀ 6 ml ਪਾਣੀ ਦਿੱਤਾ ਸੀ ਤੇ 11 ਵੱਜ ਕੇ 3 ਮਿੰਟਾਂ ਤੇ ਲਾਰ ਹੋ ਗਈ ਆ ਕੇ ਬਈ, ਕਬੂਤਰੀ ਨੇ ਇੰਨਾ ਜ਼ੋਰ ਮਾਰਿਆ, ਠੀਕ ਹੈ। ਤੇ ਡਾਈ ਇਹਦੀ ਸਾਰੀ ਚੌਥੀ ਡਾਈ ਹੈ, ਤੁਸੀਂ ਗਿਣੀਆਂ ਹੀ ਹੋਣਗੀਆਂ। ਪਹਿਲੇ ਦਿਨ ਮੈਨੂੰ ਲੱਗਦਾ 12 ਕੁ ਵਜੇ ਬੈਠੀ ਇਹ, ਤੇ ਦੂਜੀ ਡਾਈ 10 ਵਜੇ ਸ਼ਾਇਦ, ਤੇ ਤੀਜੀ ਡਾਈ ਵੀ 10 ਵਜੇ। ਆ ਚੌਥੀ ਡਾਈ ਸੀ, ਪਹਿਲੇ ਪਾਣੀ ਤੇ 11 ਵੱਜ ਕੇ 3 ਮਿੰਟਾਂ ਤੇ ਬੈਠੀ ਕਬੂਤਰੀ ਆ ਕੇ, ਹਨਾ। ਤੇ ਦੂਜੇ ਤਾਂ ਤੁਹਾਨੂੰ ਪਤਾ ਹੀ ਹੈ ਕਿਹੜੇ ਕਿੰਨੇ ਕਿੰਨੇ ਵਜੇ ਬਹਿ ਗਏ। ਆ ਫੂੰਜੇ ਟੂਸੇ ਵਾਲੀ ਵੀ ਮੈਨੂੰ ਲੱਗਦਾ 11 ਕੁ ਵਜੇ ਬੈਠੀ ਹੈ ਸ਼ਾਇਦ, ਤੇ ਟੂਸੇ ਟੋਰੀ ਵਾਲੀ ਵੀ ਉਨੇ ਵਜੇ ਬੈਠੀ ਹੈ ਨਾ। ਬਾਕੀ ਸਾਰਿਆਂ ਟਾਈਮ ਤੁਹਾਨੂੰ ਵਿਖਾਏ ਹੈਗੇ। ਤੇ ਗੁਲਾਬੀ ਬਗਲ ਵਾਲਾ ਵੀ ਬਹਿ ਗਿਆ ਸੀਗਾ ਵੀ ਆਪਣਾ, ਉਹ ਜਿਹੜਾ ਸੱਜੀ ਗੁਲਾਬੀ ਬਗਲ ਵਾਲਾ, ਉਹ ਵੀ 10 ਵੱਜ ਕੇ 45 ਮਿੰਟਾਂ ਤੇ ਬਹਿ ਗਿਆ ਸੀ ਪਾਸੇ। ਉਹ ਆ ਗਿਆ, ਉਹ ਚੱਕ। ਹਰੇ ਗੁਲਾਬੀ ਟੂਸੇ ਵਾਲਾ ਵੀ ਆ ਗਿਆ ਬਈ। ਆਹ ਉਰਲਾ ਤਾਂ ਗੁਲਾਬੀ ਬਗਲ ਵਾਲਾ, ਹਰੇ ਗੁਲਾਬੀ ਟੂਸੇ ਵਾਲੇ ਦੇ ਪਿੱਛੇ ਆ ਕੇ ਬੈਠਾ ਹੈ। 11:40 ਬਈ ਪਹਿਲਾ ਪਾਣੀ, ਓਕੇ ਰਿਪੋਰਟ, ਠੀਕ ਹੈ। ਐਂ ਉੱਡਣੇ ਚਾਹੀਦਾ ਕਬੂਤਰ। ਇਹ ਮੰਨ ਕੇ ਚੱਲੋ, ਇਹ ਕਬੂਤਰ ਤਾਂ ਹੈ ਵੀ ਬਾਹਲੇ ਗਾਂਹ ਦੀ ਗਾਂਹ ਥਾਈਂ ਹੈ। ਇਹ ਕਬੂਤਰ ਤਾਂ ਸ਼ਾਹ ਅੱਖਾਂ ਦਾ ਪਹਿਲਾ, ਦੂਜਾ, ਤੀਜੇ, ਚੌਥੇ ਥਾਈਂ ਆ ਕਬੂਤਰ ਸ਼ਾਹ ਅੱਖਾਂ ਦਾ, ਉਹ ਇੰਨਾ ਜ਼ੋਰ ਮਾਰੀ ਜਾਂਦੇ ਆ। ਤੇ ਆਹ ਸਾਵੇਂ ਸ਼ਾਹ ਅੱਖਾਂ ਦੇ ਦੂਜੇ ਦੂਜੇ ਥਾਈਂ ਆ ਵੱਡੇ ਕਬੂਤਰਾਂ ਦੇ, ਤੇ ਮੂਧੇ ਹੋਈ ਜਾਂਦੇ ਆ। ਉਹ ਬਹੁਤ ਸੋਹਣਾ ਉੱਡਦਾ ਕਬੂਤਰ ਖੈਰ। ਬਹੁਤ ਜ਼ੋਰ ਮਾਰਿਆ ਬਈ ਹਰੇ ਗੁਲਾਬੀ ਟੂਸਿਆਂ ਨੇ। ਪਹਿਲਾ ਪਾਣੀ ਸੀ ਤੇ ਵਿੱਚ ਕੁਛ ਵੀ ਨਹੀਂ ਰਹਿ ਗਿਆ ਵਿਚਾਰੇ ਦੇ ਵਿੱਚ, ਐਨ ਖਤਮ ਹੋ ਗਿਆ ਜਮਾਂ ਕਬੂਤਰ, ਠੀਕ ਹੈ ਕਿ ਨਹੀਂ? ਬਹੁਤ ਜ਼ਿਆਦਾ ਜ਼ੋਰ ਮਾਰਿਆ ਕਬੂਤਰ ਨੇ। ਓਏ ਹੋਏ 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 ਹੋਏ, ਲਾਰ ਹੋ ਗਈ ਗੱਡੀ ਵਿਚਾਰੇ ਦੀ। ਚਲੋ ਕੋਈ ਗੱਲ ਨਹੀਂ, ਕਰ ਲਾਂਗੇ ਸੈੱਟ ਵੈਟ। ਪਾਣੀ ਤੇ ਸੀ ਬਸ, ਹੁਣ ਪਾਣੀ ਨਾ ਰੋਕੇ, ਠੀਕ ਹੈ ਕਿ ਨਹੀਂ? ਤੇ ਬਾਕੀ ਬਸ ਸਾਰੇ ਅੰਦਰ ਹੀ ਆ, ਸਪੇਅਰ ਬਾਹਰ ਆ ਕੱਲਾ, ਆਪੇ ਅੰਦਰ ਆਈ ਤੂੰ, ਤੇਰਾ ਕੋਈ ਚੱਕਰ ਨਹੀਂ। ਤੇ ਬਈ ਸੁਰਤ ਬੌਂਦਲੀ ਪਈ ਹੈ ਮੇਰੀ ਆਪਦੀ, ਸਹੁੰ ਲੱਗੇ। ਮੈਂ ਛੇਤੀ ਛੇਤੀ ਨੂੰ ਪਾਣੀ ਪੂਣੀ ਪਿਆ ਕੇ ਨਾ, ਮੈਂ ਇੱਥੇ ਖੜਿਆ ਨਹੀਂ ਜਾਂਦਾ, ਆਪਣੀ ਮਾਰਦਾ, ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਨਾ ਮੇਰਾ। ਲੱਗਦੇ ਹੱਥ ਮੈਂ ਕਿਹਾ ਛਬੀਲ ਪੀਲ ਕੇ, ਬਹੁਤ ਬੁਰਾ ਹਾਲ ਸੀ ਗਰਮੀ ਨਾਲ। ਇਧਰ ਮੁੰਡਿਆਂ ਨੇ ਖਿੱਚ ਰੱਖਿਆ ਕੰਮ, ਹਰਮਨ ਵਰਗੇ, ਸੁਖਬੀਰ, ਮੀਤਾ ਡਾਉਨ, ਭਾਂਜਾ ਤੇ ਸਾਰੇ ਬੰਦੇ ਲੱਗੇ ਪਏ ਆ। ਵਧੀਆ ਕੰਮ, ਓਕੇ ਰਿਪੋਰਟਾਂ, ਜਲ ਜੀਰਾ। ਨਹੀਂ, ਉਹ ਆ ਗੀਤ ਚੱਲੀ ਜਾਂਦਾ ਨਾ, ਕੋਈ ਨਾ ਕੋਈ ਨਾ, ਕੱਟ ਦੂੰਗਾ ਮੈਂ। ਠੀਕ ਹੈ, ਠੀਕ ਹੈ। ਹਰਮਨ ਬਾਈ, ਪਾਈ ਯਾਰ ਚਿਲਡ ਵਾਟਰ। ਮਾਈ ਗੌਡ, ਵੈਰੀ ਗਰਮੀ। ਓਕੇ ਰਿਪੋਰਟਾਂ ਬਾਬੇ, ਬਸ ਚੱਲਦੇ ਆਂ, ਪੀ ਕੇ ਤੇ ਇਧਰੋਂ ਬੋਤਲ ਭਰਾ ਲਾਂਗੇ ਇੱਕ ਆਪਦੀ। ਅਮੀਤਾ, ਐ ਨਾ ਦੇਖ ਤੂੰ ਟੇਢੀ ਅੱਖ ਨਾਲ। ਹਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਆਪਣੀ ਬੋਤਲ ਭਰਾ ਲੈਂਦੇ ਇੱਕ ਹਿਸਾਬ ਜਿਹੀ ਦੀ ਬਸ। ਤੇ ਚਾਰ ਪੰਜ ਛੇ ਗਲਾਸ ਪੀ ਗਿਆ ਹਨਾ, ਉਹ ਤਾਂ ਪਤਾ ਨਹੀਂ ਲੱਗਾ ਪੀ ਗਿਆ। ਹੁਣ ਐਂ ਲੱਗਦਾ ਉਲਟੀ ਆਊਗੀ ਯਾਰ। ਹਾਏ, ਅੱਜ ਯਾਰ ਇੰਨਾ ਜ਼ਿਆਦਾ ਬੇਵੱਤਾ ਹੋਇਆ ਪਿਆ ਨਾ ਮੈਂ, ਸਹੁੰ ਲੱਗੇ। ਵਾਹ।
ਕੀ ਹੋ ਗਿਆ ਸਰ?
ਬਸ ਜੀ, ਘਰੇ ਚੱਲਦੇ ਆ। ਸਹੀ ਦੱਸਾਂ ਤੈਨੂੰ ਮੈਂ, ਸਰੀਰ ਬੜਾ ਡਾਊਨ ਵੱਜ ਗਿਆ ਵੀ ਮੈਂ ਗੱਪ ਨਹੀਂ ਮਾਰਦਾ, ਮੈਥੋਂ ਕਿਸੇ ਕਬੂਤਰ ਨੂੰ ਪਾਣੀ ਵੀ ਨਹੀਂ ਪਿਆਇਆ ਜਾਂਦਾ, ਮੈਂ ਤਾਂ ਇੱਥੇ ਬੈਠਾ ਹੈਗਾ।
ਮਾਮੇ ਨੂੰ ਪਾਣੀ ਦਿੰਨੇ ਆ। ਮਾਮੇ ਨੇ ਕਰਤਾ ਸਾਰਾ ਅੰਦਰ ਦਾ ਸਿਸਟਮ ਬਾਹਰ ਕੇ ਪਾਣੀ ਪੀਣਾ, ਹੁਣ ਜ਼ੋਰ ਲਾਈ ਜਾਂਦਾ ਕਰਾਂ ਉੱਥੇ। ਕਿੰਨਾ ਇਕੱਠਾ ਕਰੀ ਬੈਠਾ ਦਾ, ਪੀ ਲਾ ਪਾਣੀ।
ਹਾਂ।
ਇੰਨਾ ਤਾਂ ਤੋੜੇ ਚ ਨਹੀਂ ਹੁੰਦਾ ਜਿੰਨਾ ਕੱਢਤਾ।
ਮੇਰਾ ਬੁਰਾ ਹਾਲ ਹੋਇਆ ਪਿਆ ਭੈਣ ਚੋਦੇ ਦਾ ਮੇਰਾ ਤਾਂ। ਅਟੈਕ ਹੋਊਗਾ ਭੈਣ ਦੇ ਲਗੜੇ ਲੈਣ ਦਾ।
ਘਰੇ ਚੱਲਦੇ ਆ, ਚੱਲ।
ਚੱਲਦੇ ਆ ਬਾਬੇ, ਯਾਰ ਪਾਣੀ ਪੂਣੀ ਬਾ ਕਬੂਤਰਾਂ ਨੂੰ ਇਕੱਠੇ ਰੱਖ ਚੱਲਦਾ ਮੈਥੋਂ, ਮੈਂ ਤਾਂ ਆਪ ਮਰਨ ਵਾਲਾ ਹੋਇਆ ਭੈਣ ਚੋਦ। ਔਖੇ ਸੌਖੇ ਬਈ ਕੇਰਾਂ ਪਾਣੀ ਪਿਆ ਚੱਲਦਾ ਕਬੂਤਰਾਂ ਨੂੰ, ਮਤਲਬ ਪਾਣੀ ਪੂਰਾ ਕਰ ਚੱਲਦੇ ਆ, ਰੱਜਵਾਂ ਪਾਣੀ ਪੈ ਕੇ ਘਰੇ ਜਾ ਵੜਾਂਗੇ, ਹੱਥ ਨਾਲ ਕੇ ਬਦਾਮ ਪਾ ਦਾਂਗੇ ਇਹਨਾਂ ਨੂੰ, ਠੀਕ ਆ। ਆਹ ਕਬੂਤਰ ਦਾ ਬਾਹਲਾ ਬੁਰਾ ਹਾਲ ਸੀ ਬਈ ਟੂਸਿਆਂ ਦਾ। ਆਇਆ, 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 ਆਇਆ। ਓਏ ਹੋਏ, ਇਹਦਾ ਹਜੇ ਵੀ ਲਾ ਰਹੀ ਹੈ ਵਿਚਾਰਾ, ਬਹੁਤ ਜ਼ਿਆਦਾ ਜ਼ੋਰ ਲਾਇਆ, ਇਕੱਲਾ ਹੀ ਉੱਡਿਆ ਫਿਰ ਯਾਰ ਘੰਟਾ ਇਹ ਸਾਰਿਆਂ ਨਾਲੋਂ ਵਿਚਾਰਾ। ਪਹਿਲਾ ਪਾਣੀ ਸੀਗਾ ਨਾਲੇ। ਉਹ ਸਪੇਅਰ ਨੂੰ ਅੰਦਰ ਆਇਆ ਭੈਣ ਚੋਦਾ, ਗਰਮੀ ਆ ਬਾਹਰ, ਅੰਦਰ ਆ ਜਾ, ਬਾਹਰ ਕੀ ਕਰਦਾ? ਆਜਾ, ਆਜਾ, ਮੁੜਿਆ, ਮੁੜਿਆ। ਲੈ ਧੁੱਪ, ਧੁੱਪ ਸੇਕਦਾ ਬਾਹਰ ਬਈ। ਮੈਂ ਤਾਂ ਚੱਲਿਆ ਬਈ ਘਰੇ, ਬਾਅਦ ਚ ਵੇਖਾਂਗੇ ਕੇਰਾਂ ਪਾਣੀ ਪੂਣੀ ਪਿਆ ਗਿਆ। ਆਪ ਥੋੜਾ ਸੈੱਟ ਵੈਟ ਹੋ ਕੇ ਆਉਂਗਾ ਮੈਂ ਤਾਂ। ਓਹੋ, ਆ ਗਏ ਘਰੇ ਜੀ, ਇੱਕ ਘਰੇ ਕਬੂਤਰ ਬੈਠਾ ਕਹਿੰਦੇ, ਮੈਂ ਕਿਹਾ ਉਹ ਵੀ ਦੇਖ ਲੈਣ ਲੱਗਦੇ ਹੱਥ। ਵਾਓ, ਕਿਆ ਬਾਤ ਨੇ, ਫੈਂਸੀ ਪਿਜਨ ਹੈ, ਅੰਦਰ ਆਇਆ ਫਿਰਦਾ ਯਾਰ। ਇੱਕ ਮਿੰਟ ਪੱਖਾ ਬੰਦ ਕਰ ਦੇ, ਉਹ ਨਾ ਵੱਢਿਆ ਜਾਵੇ ਗਰੀਬ। ਇਹ ਯਾਰ ਕਿਹਦਾ ਹੋ ਸਕਦਾ ਹੈ? ਗਰਮੀ ਬਹੁਤ ਆ, ਬੁਰਾ ਹਾਲ ਆ ਬਈ। ਚੱਲ ਬੈਠਾ ਰਹਿਣ ਦਿਓ। ਇਹ ਸੀਗਾ ਜੀ ਫੈਂਸੀ ਫੈਂਟੇਲ, ਫੜ ਲਿਆ। ਕੋਈ ਨਾ, ਚਲੋ ਪਿੰਡੋਂ ਹੀ ਹੋਣਾ ਕਿਸੇ ਦਾ ਦਮਣੀ ਯਾਰ ਕਿਤੇ, ਮੈਨੂੰ ਪਤਾ ਹੈ। ਕਹਿੰਦੇ ਕਿੰਨੇ ਟਿਕਣ ਦਿੰਦੇ ਆ, 2 ਘੰਟੇ ਜੇ ਟਿਕ ਜਾਂਦਾ। ਤੇ ਹੁਣ ਚੱਲੇ ਆ ਭਾਈ ਖੇਤ, ਚਾਹ ਰੋਟੀ ਫੜਾਉਣ। ਆ ਰਿਹਾ ਬੈਗ ਤੇ ਬਸ ਗਰਮੀ ਦੇ ਲੂ ਵਾਲਾ ਤਾਂ ਪੁੱਛੋ ਹੀ ਨਾ, ਨਜ਼ਾਰਾ ਹੀ ਬੰਨ ਰੱਖਿਆ ਜਮਾਂ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਹੁਣ ਆਏ ਆ ਭਾਈ ਇੱਧਰਲੇ ਘਰੇ। ਆਏ ਤਾਂ ਇਦੂੰ ਪਹਿਲਾਂ ਵੀ ਇੱਕ ਵਾਰੀ ਆ ਗਿਆ ਸੀਗਾ ਮੈਂ, ਮੰਨ ਕੇ ਚਲੋ ਵੀ ਰੱਜਵਾਂ ਪਾਣੀ ਪਿਆ ਗਿਆ ਸੀ, ਜਿਹੜੇ ਜਿਹੜੇ ਕਬੂਤਰਾਂ ਨੇ ਮਤਲਬ ਪਾਣੀ ਤੇ ਸੀ ਹਨਾ, ਤੇ ਦੋ ਕੁ ਕਬੂਤਰਾਂ ਨੇ ਪਾਣੀ ਰੋਕਣ ਦੀ ਸ਼ਿਕਾਇਤ ਆ ਬਾਈ, ਉਹ ਤੁਹਾਨੂੰ ਦਿਖਾ ਦਿੰਦੇ। ਇੱਕ ਤਾਂ ਕੰਤਰਾਂ ਵਾਲੀ ਹੋ ਗਈ, ਇੱਕ 100% ਉਹ ਬਗਲ ਵਾਲਾ ਹੋਇਆ ਜਿਹੜਾ ਪੱਲੇ ਸਿੱਟੀ ਬੈਠਾ ਹੈ, ਇੱਕ ਟੂਸਿਆਂ ਵਾਲਾ ਸ਼ਾਇਦ। ਤੇ ਦਾਣੇ ਪਾਈ ਜਾਂਦਾ ਸੀ ਵੀ ਕਬੂਤਰਾਂ ਨੂੰ, ਤੇ ਇੱਕ ਕਬੂਤਰੀ ਨਿਕਲ ਗਈ ਮੋਜੀ, ਟੌਰੀ ਬਗਲ ਝਾਲਰ। ਊਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਲੱਗੀ ਅੱਡੇ ਇਹ। ਤੇ ਦਾਣੇ ਰੱਖੀ ਜਾਂਦਾ ਸੀਗਾ ਤੇ ਇੱਧਰਲੇ ਖੁੱਡੇ ਚੋਂ ਨਿਕਲ ਗਈ ਯਾਰ। ਇੱਕ ਸੜਾ ਜਿਹਾ ਜਵਾਕ ਆ, ਪਤਾ ਨਹੀਂ ਕਿਹਦਾ, ਰੋਜ਼ ਹੀ ਸਾਡੇ ਘਰੇ ਆ ਜਾਂਦਾ ਸਾਈਕਲ ਹੀ ਲੈ ਕੇ। ਬਾਹਲਾ ਸੜਾ, ਇੰਨਾ ਸੜਾ ਨਾ, ਬਾਹਲਾ ਗੰਦਾ ਹੈ। ਗੱਲ ਸੁਣੀ ਓਏ, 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 ਚੀਜੀ ਲੈ ਕੇ ਆ ਗਏ ਆਪਾਂ?
ਨਹੀਂ, ਮੈਂ ਨਹੀਂ ਦਿੰਦਾ, ਡਾਕਟਰ ਨੇ ਆਖਿਆ ਸੀ ਰਾਤ ਨੂੰ।
ਕਿਵੇਂ?
ਡਾਕਟਰ ਨੇ।
ਕੀ ਆਖਿਆ ਸੀਗਾ?
ਡਾਕਟਰ ਚਾਕਲੇਟ ਨਹੀਂ ਖਾਣੀ, ਖਾਣੇ ਆ, ਹਨਾ?
ਅੱਛਾ।
ਚਾਕਲੇਟ ਨਹੀਂ ਖਾਣੀ ਮੈਨੂੰ।
ਡਾਕਟਰ ਨੇ?
ਚੀਜੀ ਨਹੀਂ ਖਾਣੀ।
ਡਾਕਟਰ ਨੇ ਆਖਿਆ?
ਹਾਂ।
ਆਇਆ ਖਾ ਗਿਆ, ਕੁਛ ਨਹੀਂ ਹੁੰਦਾ। ਡਾਕਟਰ ਗੱਪ ਮਾਰਦਾ ਹੈ।
ਨਹੀਂ, ਮੈਂ ਆਖਿਆ ਸੀ।
ਨਹੀਂ, ਡਾਕਟਰ ਗੱਪ ਮਾਰਦਾ, ਉਹਨੂੰ ਇਹ ਜਵਾਕ ਚੀਜੀ ਨਾ ਖਾ ਜੇ।
ਨਹੀਂ ਖਾਣੀ ਆਈਸਕ੍ਰੀਮ।
ਚੰਗਾ, ਮੈਂ ਤਾਂ ਇੱਕ ਆਈਸਕ੍ਰੀਮ ਖਾ ਕੇ ਆਉਣੀ, ਇੱਕ ਚਾਕਲੇਟ ਖਾ ਕੇ ਆਉਂਗਾ, ਤੇ ਤੂੰ ਜਾਣਾ ਹੈ ਤਾਂ ਦੱਸ ਦੇ। ਲਓ ਮੇਰੇ ਵੀਰੋ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਐਂਡ ਸ਼ੁੱਧ ਪਾਣੀ ਪਾਤਾ ਬਈ, ਓਕੇ ਰਿਪੋਰਟ। ਤੇ ਹੁਣ ਰੱਖੀ ਜਾਂਦੇ ਆ ਜੀ ਬਦਾਮ ਆਪਾਂ ਕਬੂਤਰਾਂ ਨੂੰ, ਲਗਭਗ ਤਿੰਨਾਂ ਚਾਰਾਂ ਨੂੰ ਪਾ ਤੇ, ਤੇ ਬਾਕੀ ਬਸ ਸਾਰਿਆਂ ਦੇ ਕੱਟੀ ਜਾਂਦਾ ਮੈਂ ਤੇ ਨਾਲ ਦੀ ਨਾਲ ਪਾਈ ਜਾਂਦਾ। ਲੇਟ ਤਾਂ ਕਾਫੀ ਹੋ ਗਏ ਵੈਸੇ। ਤੇ ਬਈ ਬਾਕੀ ਸਾਰੇ ਕਬੂਤਰਾਂ ਦਾ ਓਕੇ ਰਿਪੋਰਟ, ਸਿਰਫ ਇੱਕ ਕਬੂਤਰ ਪਾਣੀ ਰੋਕ ਗਿਆ ਜਿਹੜਾ ਮਗਰੋਂ ਆ ਕੇ ਬੈਠਾ ਆਪਣਾ ਸ਼ਾਹ ਅੱਖਾ, ਹਰੇ ਗੁਲਾਬੀ ਟੂਸੇ ਵਾਲਾ। ਬਈ ਇਹਨੇ ਪਾਣੀ ਦੀ ਬੂੰਦ ਵੀ ਨਹੀਂ ਖਿੱਚੀ, ਜਦੋਂ ਦਾ ਆਇਆ ਨਾ ਉਦੋਂ ਦਾ ਇਹਦਾ ਵੀ ਬੈਠਾ। ਇੱਕ ਮਿੰਟ ਯਾਰ, ਫੋਨ ਆਈ ਜਾਂਦਾ ਮੈਨੂੰ ਲੱਗਦਾ ਨਾ। ਚਲੋ ਢੂਆ ਮਾਰੋ, ਫੋਨ ਫਾਨ ਨਹੀਂ ਚੱਕਦਾ ਮੈਂ, ਕਿਆ ਪਿਆ, ਬਲੱਡ ਵਧਿਆ ਪਿਆ ਮੇਰਾ ਭਾਈ। ਤੇ ਕੰਮ ਤਾਂ ਹਜੇ ਬਾਹਲੇ ਪਏ ਆ ਵੈਸੇ, ਨਹਾਉਣਾ ਧੋਣਾ ਤੇ ਕਬੂਤਰੀ ਸਾਂਭਣੀ ਆ ਯਾਰ, ਇਕੱਲੇ ਬੰਦੇ ਨੂੰ ਇੰਨੇ ਕੰਮ ਹੋਣੇ ਨਹੀਂ ਚਾਹੀਦੇ, ਨਾਲ ਇੱਕ ਪਾਰਟਨਰ ਹੋਣਾ ਚਾਹੀਦਾ ਹੈਗਾ, ਐ ਨਾਲ ਬੰਦੇ ਨੂੰ ਹੌਸਲਾ ਹੋ ਜਾਂਦਾ ਹੈਗਾ, ਠੀਕ ਹੈ ਕਿ ਨਹੀਂ? ਧਰੀ ਜਾਂਦੇ ਆ ਛੇਤੀ ਛੇਤੀ ਬਦਾਮ, ਕੰਮ ਕੱਸ ਤੇ ਹੋਇਆ ਪਿਆ। ਲੈ ਬਈ ਘੰਡ ਕਾਂਤ ਨੂੰ ਵੀ ਰੱਖ ਦਈਏ ਇੱਧਰ, ਇੱਧਰ ਰੱਖ ਦਈਏ ਆਪਣੇ ਟੂਸੇ ਫੂੰਜੇ ਵਾਲੇ ਨੂੰ। ਆਇਆ, ਆਇਆ, ਆਇਆ ਪੁੱਤ। ਬਸ ਥੋੜ੍ਹੇ ਹੀ ਰਹਿ ਗਏ ਹੁਣ ਤਾਂ, ਤਿੰਨ ਆਹ ਰਹਿ ਗਏ ਤੇ ਤਿੰਨ ਛੇ ਕਬੂਤਰ ਰਹਿ ਗਏ ਬਦਾਮਾਂ ਵਾਲੇ, ਤੇ ਇਹਨੂੰ ਸਾਂਭੀ ਜਾਂਦੇ ਆ। ਉਹ ਖੰਡ ਮਾੜੀ ਮੋਟੀ ਤੁਰ ਫਿਰ, ਬਿੱਠ ਬੁੱਠ ਮਾਰ ਕੋਈ 80 ਜੀ, ਚਿੱਟੀ ਨਾ ਮਾਰੀਂ, ਵਧੀਆ ਮਾਰ ਉਹ ਉਹਦੇ ਵਾਲੀ ਚ। ਮੈਂ ਐਂ ਕਹਿਣ ਲੱਗਾ ਸੀ ਚਿੱਟੀ ਨਾ ਮਾਰੀਂ, ਵਧੀਆ ਮਾਰ ਚਰਬੀ ਵਾਲੀ। ਖਵਾਈ ਜਾਂਦੇ ਆ ਭਾਈ ਬਦਾਮ ਇਹਨਾਂ ਨੂੰ ਤੇ ਨਾਲ ਦੀ ਨਾਲ ਛੱਡੀ ਜਾਂਦੇ ਆ ਖੁੱਡੇ 'ਚ ਵੀ। ਚਲੋ ਓਏ, ਚਲੋ ਚਲੋ। ਕਣਕ ਗਿੱਲੀ ਜਿਹੀ ਕਿਵੇਂ ਲੱਗ ਰਹੀ ਹੈ ਮੈਨੂੰ ਕਿ ਬਿੱਠਾਂ। ਓ ਮਾਈ ਗੌਡ। ਹਾਂ, ਸਵਾਗਤ ਕਰਿਆ ਕਰੋ, ਬਿੱਠਾਂ ਮਾਰਿਆ ਕਰੋ ਜੱਜ ਕੇ। ਇੰਨੀ ਗਿੱਲੀ ਕਿਵੇਂ ਹੋਈ ਪਈ ਹੈ ਕਣਕ ਇੱਥੋਂ ਯਾਰ? ਕਲੱਛੀ ਕਲੁੱਛੀ ਕੀ ਗੱਲ ਹੈ? ਲਓ ਭਾਈ, ਆ ਗਏ ਇੱਧਰਲੇ ਘਰੇ, ਨਹਾਈ ਧੋਈ ਕਰੇ ਆਂਦੀ, ਰੋਟੀ ਰੂਟੀ ਖਾ ਆਏ, ਠੀਕ ਹੈ। ਹਾਏ, ਹੁਣ ਬਹਿਣਾ ਸਾਂ ਜੀ ਕਰੀ ਜਾਂਦਾ ਵੀ ਸੌਂ ਜੀਏ, ਇੰਨੀ ਜ਼ਿਆਦਾ ਨੀਂਦ ਆਈ ਜਾਂਦੀ, ਇਹਨਾਂ ਨੂੰ ਪਤਾ ਲੱਗਦਾ ਹੀ ਹੋਣਾ ਹੈਗਾ। ਪਰ ਹਜੇ ਇੱਕ ਤਾਂ ਕਬੂਤਰੀ ਸਾਂਭੀ ਅੰਦਰ ਹੋ ਕੇ, ਪਰ ਹਜੇ ਮੈਂ ਕਿਹਾ ਇੱਕ ਤਾਂ ਕਬੂਤਰੀ ਸਾਂਭੀ ਜਾਂਦੇ ਆ ਬਈ, ਤੇ ਛੇ ਕਬੂਤਰ ਪਏ ਆ ਜਿਨ੍ਹਾਂ ਨੂੰ ਬਦਾਮ ਪਾਉਣੇ ਆ, ਇਸ ਲਈ ਸੌਣਾ ਤਾਂ ਬਾਬਿਓ ਨਾਮੁਮਕਿਨ ਹੈ। ਤਾਂ ਕਰਕੇ ਟਾਈਮ ਵੈਸੇ ਬਹੁਤ ਹੋ ਗਿਆ ਹੋਣਾ, 10 ਵੱਜ ਗਏ ਭਾਈ, ਤੇ ਹਜੇ 12 ਬੂਰਾਂ 1-2 ਵੱਜ ਜਾਣਗੇ ਸੌਂਦੇ ਕਰਦਿਆਂ ਨੂੰ, ਫੇਰ ਤੜਕੇ ਟਾਈਮ ਨਾਲ ਉੱਠਣਾ। ਲਓ ਜੀ, ਜਿਹੜੇ ਕਬੂਤਰ ਰਹਿ ਗਏ ਸੀ ਤੇ ਉਹਨਾਂ ਨੂੰ ਰੱਖੀਏ ਭਾਈ ਬਦਾਮ। ਬਦਾਮ ਦੇ ਨਾਲ ਨਾਲ ਟਾਈਮ ਵੀ ਦੇਖੋ, ਇਹਦਾ ਗੀਤ ਚੱਲੀ ਜਾਂਦਾ। ਇੱਕ ਮਿੰਟ ਬਾਬੇ, ਮੈਂ ਤੁਹਾਨੂੰ ਦੱਸਿਆ ਵੀ ਟਾਈਮ ਆਪਣਾ ਐਸਾ ਵੈਸੇ ਹੀ ਹੈ ਨਾ। ਅੰਦਰ ਗਰਮੀ ਜ਼ਿਆਦਾ ਸੀ, ਮੈਂ ਤਾਂ ਕਰਕੇ ਮੈਂ ਬਾਹਰ ਬੈਠ ਕੇ ਬਦਾਮ ਬਦੂਮ ਕੱਟ ਕੇ। ਲਓ ਜੀ, ਇੱਕ ਤਾਂ ਇੱਧਰੋਂ ਰੱਖੀਏ ਗੁਲਾਬੀ ਫੂੰਜਾ ਹਰੇ ਟੂਸੇ ਵਾਲੀ ਕਬੂਤਰੀ ਨੂੰ। ਆਇਆ, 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 ਆਇਆ ਪੁੱਤ। ਓਕੇ ਰਿਪੋਰਟ। ਇੱਕ ਇੱਧਰ ਰੱਖ ਦਈਏ ਭਰਾ ਨੂੰ, ਗੁਲਾਬੀ ਫੂੰਜੇ ਵਾਲੇ ਕੱਲੇ ਨੂੰ। ਆਇਆ, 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 ਆਇਆ ਪੁੱਤ। ਮਗਰ ਰਹਿ ਗਏ ਚਾਰ। ਲਓ ਜੀ, ਤੇ ਇੱਧਰ ਇਹ ਰਹਿ ਗਈ ਸੀ ਦਾਣਿਆਂ ਵੱਲੋਂ, ਤੇ ਇਹਨਾਂ ਨੂੰ ਵੀ ਪਾ ਦਈਏ ਵੀ ਦਾਣੇ। ਆਇਓ, ਆਇਓ, ਆਇਓ ਪੁੱਤ। ਪਾਣੀ ਤਾਂ ਇਹਨੂੰ ਪਾਤਾ ਸੀ ਬਈ, ਦਾਣੇ ਹੁਣ ਪਾਤੇ ਆ। ਤੇ ਆਹ ਲਗਾ ਤੁਹਾਨੂੰ ਦੱਸਿਆ ਹੀ ਸੀ ਨਾ ਮੈਂ, ਇਹ ਦਵਣੀ ਘਰੋਂ ਆਇਆ, ਉਹਦੇ ਤਿੰਨ ਲਗੇ ਉੱਡ ਗਏ ਤੇ ਇੱਕ ਤਾਂ ਇੱਥੇ ਆ ਗਿਆ, ਦੋ ਪਤਾ ਨਹੀਂ ਕਿੱਥੇ ਆ। ਮੈਨੂੰ ਫੋਨ ਲਾਈ ਜਾਂਦਾ ਸੀ ਹੱਥ ਨੇ, ਕਹਿੰਦਾ ਯਾਰ ਲਗੇ ਉੱਡ ਗਏ। ਮੈਂ ਚੱਲ ਕੋਈ ਨਾ, ਭਾਲ ਲਾਂਗੇ, ਇਹ ਜ਼ਰੂਰੀ ਆ ਭਾਲਣੇ ਪਤੰਦਰ ਦੇ, ਐਵੇਂ ਕੋਈ ਨੁਕਸਾਨ ਹੋ ਜੂਵੇ ਗਵਾਚ ਗਏ ਤਾਂ ਵੱਡਾ। ਤੇ ਆਪਣੇ ਹਰੇ ਗੁਲਾਬੀ ਟੂਸੇ ਨੂੰ ਫੇਰ ਪਾਣੀ ਪਿਆ ਕੇ ਵੀ ਪਲਟਿਆ ਸੀ ਇੱਕ ਵਾਰੀ ਮੈਂ। ਆਇਆ, ਆਇਆ, ਆਇਆ। ਆਈਂ ਪੀ ਜਾਊਗਾ ਪਤੰਦਰ, ਖਿੱਚਣਾ ਹੈ ਨਹੀਂਗਾ। ਚਲੋ ਕੋਈ ਦਿੱਕਤ ਨਹੀਂ। ਤੇ ਇਹਨਾਂ ਸਾਰਿਆਂ ਨੇ ਬਦਾਮ ਬਦੂਮ ਬਈ ਖਾ ਲਏ, A to Z ਸਾਰੇ ਕਬੂਤਰ ਚੱਕ ਲਏ। ਤੇ ਇਹ ਗੁਲਾਬੀ ਬਗਲਾ ਰਹਿ ਗਿਆ, ਇਹਨੇ ਵੀ ਖਾ ਲਏ, ਇਹਨੂੰ ਵੀ ਚੱਕ ਲਗੇ। ਆਇਆ ਸ਼ੇਰਾ, ਚੱਲ ਗਏ ਖੁੱਡੇ 'ਚ। ਤੇ ਆਪਣਾ ਹਰੇ ਗੁਲਾਬੀ ਟੂਸੇ ਵਾਲਾ ਚੋਬਰ ਵੀ ਛੱਡ ਦੇ ਖੁੱਡੇ 'ਚ। ਓਕੇ ਰਿਪੋਰਟਾਂ। ਇਹਨਾਂ ਨੂੰ ਦਈਏ ਭੇੜ ਭਾਈ। ਉਧਰ ਹੋ ਕਬੂਤਰੀ ਅੱਚ ਵੀ ਕਰੀ ਜਾਂਦੀ ਹੈ ਜਿਹੜੀ ਸਾਂਭੀ ਜਾਂਦੇ ਆ। ਅੰਦਰ ਗਰਮੀ ਬਹੁਤ ਜ਼ਿਆਦਾ ਸੀ ਵੀ, ਮੈਟ ਮੂਟ ਗਿੱਲਾ ਕਰਕੇ ਹਨਾ, ਤੇ ਮੈਂ ਬਾਹਰ ਪਿੰਜਰੇ 'ਚ ਕੱਢ ਲਈ। ਮੈਂ ਕਿਹਾ ਇੱਥੇ ਸੌਖਾ ਹੈ, ਉੱਠ ਕੇ ਕੋਈ ਚੱਕਰ ਨਹੀਂ, ਪਾਣੀ ਪੂਣੀ ਇੱਥੋਂ ਚੈੱਕ ਕਰ ਲਿਆ ਕਰੂ, ਦੇ ਦਿਆ ਕਰੂੰਗਾ ਮੈਂ। ਤੇ ਬਸ ਉਹਨਾਂ ਦਾ ਖੁੱਡਿਆਂ ਦੀਆਂ ਲਾਈਟਾਂ ਬੁਝਾਵਾਂ ਪਹਿਲਾਂ ਮੈਂ। ਖੁੱਡਿਆਂ ਦਾ ਕੀ, ਸਾਰੀਆਂ ਲਾਈਟਾਂ ਹੀ ਬੰਦ ਕਰਦੇ ਆ ਬਸ। ਵਲੌਗ ਦੀ ਐਂਡਿੰਗ ਕਰ ਦਿੰਦੇ ਆ, ਗੱਲ ਮੁੱਕੀ ਰਾਂਦ ਗਈ ਹਨਾ ਬਈ। ਜ਼ਿਆਦਾ ਕੋਈ ਗੱਲਾਂ ਬਾਤਾਂ ਹੀ ਆਉਂਦੀਆਂ ਨਹੀਂ, ਠੀਕ ਹੈ ਕਿ ਨਹੀਂ? ਤੇ ਬਸ ਕੱਲ੍ਹ ਨੂੰ ਦੇਖਦੇ ਆ ਵੀ। ਬਾਏ ਬਾਏ ਸਾਰੇ ਵੀਰਾਂ ਨੂੰ।